ਰਾਏਕੋਟ ਦੇ ਪਿੰਡ ਬ੍ਰਹਮਪੁਰਾ ਦੇ ਦਰਮਿਆਨੇ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਇੱਕ ਨੌਜਵਾਨ ਦੀ ਕੈਨੇਡਾ ਦੇ ਸ਼ਹਿਰ ਐਡਮਿੰਟਨ ਵਿਖੇ ਸੜਕ ਹਾਦਸੇ ਵਿੱਚ ਮੌਤ ਹੋ ਜਾਣ ਦਾ ਸਮਾਚਾਰ ਮਿਲਿਆ ਹੈ। ਇਸ ਮੌਕੇ ਮਿ੍ਰਤਕ ਨੌਜਵਾਨ ਮਨਿੰਦਰ ਸਿੰਘ ਦੇ ਛੋਟੇ ਭਰਾ ਜਤਿੰਦਰ ਸਿੰਘ ਸਰਾਂ ਤੇ ਪਿਤਾ ਕੁਲਦੀਪ ਸਿੰਘ ਨੇ ਦੱਸਿਆ ਕਿ ਅੱਜ ਤੜਕੇ 4:30 ਵਜੇ ਦੇ ਕਰੀਬ ਪਿੰਡ ਦੇ ਸਰਪੰਚ ਰਘਵੀਰ ਸਿੰਘ ਗੋਰਾ ਨੂੰ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਕੈਨੇਡਾ ਤੋਂ ਫੋਨ ਕਰਕੇ ਜਾਣਕਾਰੀ ਦਿੱਤੀ ਕਿ ਕੱਲ੍ਹ ਦਿਨੇ 12 ਵਜੇ ਦੇ ਕਰੀਬ ਕੈਨੇਡਾ ਦੇ ਸ਼ਹਿਰ ਐਡਮਿੰਟਨ ਵਿਖੇ ਉਸ ਦੇ ਵੱਡੇ ਭਰਾ ਮਨਿੰਦਰ ਸਿੰਘ ਦਾ ਟਰਾਲਾ ਉਸ ਸਮੇਂ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ, ਜਦੋਂ ਸੜਕ ਕਿਨਾਰੇ ਖੜ੍ਹੇ ਇੱਕ ਟਰੱਕ ਚਾਲਕ ਨੇ ਅਚਾਨਕ ਟਰੱਕ ਨੂੰ ਸੜਕ ਤੇ ਚੜ੍ਹਾ ਦਿੱਤਾ ਅਤੇ ਆਪਣੀ ਰਫ਼ਤਾਰ ਰੋਡ ਤੇ ਆ ਰਿਹਾ ਮਨਿੰਦਰ ਸਿੰਘ ਦਾ ਟਰਾਲਾ ਉਸ ਟਰੱਕ ਦੇ ਪਿਛਲੇ ਪਾਸੇ ਜਾ ਵੱਜਿਆ। ਟੱਕਰ ਇੰਨੀ ਜ਼ਬਰਦਸਤ ਸੀ ਕਿ ਟਰਾਲੇ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਚਕਨਾਚੂਰ ਹੋ ਗਿਆ ਅਤੇ ਮਨਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਹਾਦਸੇ ਦੌਰਾਨ ਪੁਲਿਸ ਨੂੰ ਸਥਿਤੀ ਸੰਭਾਲਣ ਲਈ 7 ਘੰਟੇ ਆਵਾਜਾਈ ਬੰਦ ਰੱਖਣੀ ਪਈ ਹੈ, ਜਦਕਿ ਹਾਦਸੇ ਉਪਰੰਤ ਪੁਲਿਸ ਪ੍ਰਸ਼ਾਸਨ ਉਸ ਦੀ ਮ੍ਰਿਤਕ ਦੇਹ ਪੋਸਟਮਾਰਟਮ ਲਈ ਕੈਲਗਰੀ ਵਿਖੇ ਹਸਪਤਾਲ ਵਿੱਚ ਲੈ ਗਈ ਹੈ। 2 ਦਿਨਾਂ ਦੀ ਡਾਕਟਰੀ ਅਤੇ ਪੁਲਿਸ ਕਾਰਵਾਈ ਉਪਰੰਤ ਮਨਿੰਦਰ ਸਿੰਘ ਦਾ ਅੰਤਿਮ ਸੰਸਕਾਰ ਸੰਬੰਧੀ ਸਪਸ਼ਟ ਹੋਵੇਗਾ। ਇਸ ਮੌਕੇ ਪਿੰਡ ਵਾਸੀਆਂ ਨੇ ਕੇਂਦਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਿਆਂ ਆਖਿਆ ਕਿ ਮ੍ਰਿਤਕ ਮਨਿੰਦਰ ਸਿੰਘ ਦਾ ਪਰਿਵਾਰ ਇੱਕ ਦਰਮਿਆਨਾ ਕਿਸਾਨ ਪਰਿਵਾਰ ਹੈ, ਇਸ ਲਈ ਸਰਕਾਰ ਵੱਲੋਂ ਇਸ ਪੀੜਤ ਪਰਿਵਾਰ ਦੀ ਮਦਦ ਕੀਤੀ ਜਾਵੇ ਅਤੇ ਉਸ ਦੀ ਮ੍ਰਿਤਕ ਦੇਹ ਨੂੰ ਦੇਸ਼ ਲਿਆਂਦਾ ਜਾਵੇ। ਮ੍ਰਿਤਕ ਆਪਣੇ ਪਿੱਛੇ ਬਜ਼ੁਰਗ ਪਿਤਾ ਕੁਲਦੀਪ ਸਿੰਘ, ਮਾਤਾ ਕੁਲਦੀਪ ਕੌਰ ਅਤੇ ਛੋਟਾ ਭਰਾ ਜਤਿੰਦਰ ਸਿੰਘ ਨੂੰ ਛੱਡ ਗਿਆ ਅਤੇ ਪਿੰਡ ਵਿੱਚ ਵੀ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸੀਨ ਦੀ ਰਿਪੋਰਟ।
ਹਾਂਜੀ ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ, ਪਿੰਡ ਬ੍ਰਹਮਪੁਰਾ, ਜ਼ਿਲ੍ਹਾ ਲੁਧਿਆਣਾ ਜੀ।
ਹਾਂ ਵੀਰੇ, ਸੋ ਆਪਣੇ ਬ੍ਰਦਰ ਦਾ ਐਕਸੀਡੈਂਟ ਹੋਇਆ, ਕੀ ਗੱਲ ਹੋਈ ਹੈ?
ਵੀਰੇ, ਤਕਰੀਬਨ ਨਾ ਆਪਣੇ ਰਾਤ ਸੀ ਉੱਧਰ, ਦਿਨ ਸੀ, 12 ਵਜੇ ਹੋਈ ਦਿਨ ਦੇ, ਤੇ ਉਹ ਟ੍ਰੇਲਰ ਲਈ ਜਾ ਰਿਹਾ ਸੀ, ਖਾਲੀ ਡੰਪ ਕਰਕੇ ਆ ਰਿਹਾ ਸੀ। ਤੇ ਰਾਤ ਨੂੰ ਆ ਦਿਨੇ ਕਿਤੇ ਤਕਰੀਬਨ ਉੱਥੇ ਕੋਈ ਟਰੱਕ ਵਾਲਾ ਸੀ, ਉਹ ਆਪਦਾ ਤੇਲ ਪਾਣੀ ਚੈੱਕ ਕਰਕੇ ਰੋਡ ਤੇ ਚੜ੍ਹਨ ਲੱਗਿਆ ਤੇ ਇਹਨਾਂ ਦਾ ਜਾ ਕੇ ਟਰੱਕ ਮਗਰ ਉਹਨਾਂ ਦੇ ਜਾ ਕੇ ਵੱਜਿਆ।
ਮਤਲਬ ਉਹਨੇ ਇੱਕਦਮ ਰੋਡ ਤੇ ਚੜ੍ਹਾਤਾ ਉਹਨੇ।
ਹਾਂ, ਹਾਂਜੀ। ਉਹਦੇ ਹਾਂ, ਆਪਦੀ ਸਪੀਡ ਨਾਲ ਜਾ ਰਹੀ, ਉਹਦੇ ਕਰਕੇ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਮੇਰੇ ਭਰਾ ਦੀ ਜੀ।
ਇਹ ਆਪਦੀ ਸਪੀਡ ਨਾਲ ਜਾਂਦੇ। ਕੀ ਨਾਂ ਸੀ ਤੁਹਾਡੇ ਬ੍ਰਦਰ ਦਾ?
ਮਨਿੰਦਰ ਸਿੰਘ ਸਰਾਂ।
ਕਿੰਨੀ ਕੁ ਉਮਰ ਉਹਨਾਂ ਦੀ?
ਉਹਨੇ ਤਕਰੀਬਨ 43 ਤੋਂ 45 ਸਾਲ ਸੀ ਜੀ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਉੱਥੇ ਗਿਆ ਨੂੰ ਉਹਨਾਂ ਨੂੰ?
2006 ਤੋਂ ਗਏ ਹੋਏ ਨੇ ਜੀ।
ਮਤਲਬ ਕਿ ਕੈਨੇਡਾ ਦੇ ਉੱਤੇ ਟਰਾਲਾ ਚਲਾਉਂਦੇ ਸੀ?
ਹਾਂਜੀ, ਟਰਾਲਾ ਚਲਾਉਂਦੇ ਸੀ।
ਤੇ ਉਹ ਆਏ ਵੀ ਸੀ ਇੱਥੇ ਇੰਡੀਆ?
ਹਾਂ, ਹਾਂਜੀ, ਕਿਤੋਂ ਆਪਣੇ 2022 ਚ ਇਲੈਕਸ਼ਨਾਂ ਸੀ, ਉਦੋਂ ਆ ਕੇ ਗਏ ਨੇ ਵੀਰੇ ਹੁਣ।
ਠੀਕ ਹੈ। ਹੋਰ ਪਰਿਵਾਰ ਚ ਕੌਣ ਕੌਣ ਆ?
ਮੈਂ, ਮੇਰੇ ਮਾਤਾ ਜੀ ਨੇ, ਪਿਤਾ ਜੀ ਨੇ ਜੀ, ਤੇ ਇੱਕ ਮੈਂ ਰਹਿਣਾ ਵਾ।
ਹੁਣ ਪ੍ਰਸ਼ਾਸਨ ਨੇ ਤਾਂ ਤੁਹਾਨੂੰ ਦੱਸਿਆ ਉਹ ਸੰਸਕਾਰ ਬਾਰੇ ਜਾਂ ਉਹਨਾਂ ਦੇ ਬਾਰੇ ਕੁਛ?
ਕਿਉਂਕਿ ਕਦੋਂ ਐਕਸੀਡੈਂਟ ਹੋਇਆ ਜੀ, ਉਦੋਂ ਬਾਅਦ ਤਕਰੀਬਨ ਉੱਥੇ 7 ਘੰਟੇ ਰੋਡ ਬੰਦ ਰਿਹਾ ਗਾ, ਤੇ ਉਦੋਂ ਬਾਅਦ ਉੱਥੋਂ ਡੈੱਡ ਬੋਡੀ ਉਹ ਕੈਲਗਰੀ ਲੈ ਗਏ।
ਤੇ ਹੁਣ ਸਾਨੂੰ ਉੱਥੋਂ ਦੱਸਿਆ ਵੀ 2 ਦਿਨ ਪੋਸਟਮਾਰਟਮ ਹੋਊਗਾ ਤੇ ਉਦੋਂ ਬਾਅਦ ਡੈੱਡ ਬੋਡੀ ਦਾ ਦੱਸਣਗੇ ਸਾਨੂੰ।
ਫਿਰ ਤੁਸੀਂ ਸੰਸਕਾਰ ਬਾਰੇ ਉਸ ਤੋਂ ਬਾਅਦ ਹੀ
ਹਾਂ, ਹਾਂਜੀ, ਕਦੋਂ ਉੱਥੋਂ ਪ੍ਰਸ਼ਾਸਨ ਦੱਸੂਗਾ ਵੀ ਕਿਵੇਂ ਹੋਊਗਾ, ਕਿਵੇਂ ਨਹੀਂ ਹੋਊਗਾ, ਫੇਰ ਹੀ ਹੋਊ।
ਹਾਂ, ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ ਵੀਰੇ, ਪਿੰਡ ਛਪਾਰ ਆ। ਆਪਣਾ ਬਹੁਤ ਵਧੀਆ ਮਿੱਤਰ ਆ, ਇਹਦੇ ਭਰਾ ਦੀ ਬਾਹਰ ਕੈਨੇਡਾ ਦੇ ਵਿੱਚ ਡੈਥ ਹੋ ਗਈ ਰਾਤ ਤੇ ਐਕਸੀਡੈਂਟ ਦੇ ਵਿੱਚ। ਵਿਚਾਰੇ ਖੇਤੀਬਾੜੀ ਦਾ ਕੰਮ ਹੈ ਇਹਨਾਂ ਦਾ ਵੀ, ਬਹੁਤ ਦਰਮਿਆਨਾ ਜਿਹਾ ਪਰਿਵਾਰ ਆ ਤੇ ਪ੍ਰਸ਼ਾਸਨ ਨੂੰ ਆਪਾਂ ਇਹੀ ਬੇਨਤੀ ਕਰਦੇ ਆ ਕਿ ਇਹਨਾਂ ਬਾਈਆਂ ਦੀ ਮਦਦ ਕਰੀ ਜਾਵੇ ਤੇ ਇਹਨਾਂ ਦੀ ਡੈੱਡ ਬੋਡੀ ਇੱਥੇ ਪਿੰਡ ਲਿਆਂਦੀ ਜਾਵੇ ਬਾਈ।